ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ north Indian farming channel ਤੇ। ਅੱਜ ਦੀ ਵੀਡੀਓ ਮੂੰਗੀ ਦੀ ਫਸਲ ਦੇ ਸੰਬੰਧ ਵਿੱਚ ਬਣਾ ਰਹੇ ਹਾਂ। ਲਗਭਗ ਕਾਫੀ ਕਿਸਾਨ ਭਰਾਵਾਂ ਦੀ ਫਸਲ ਸੱਤਰ ਤੋਂ ਪਝੱਤਰ ਦਿਨਾਂ ਦੀ ਹੋ ਚੁੱਕੀ ਆ ਤੇ ਮੂੰਗੀ ਦੀ ਵਢਾਈ ਵੀ ਟਾਵੇਂ ਟਾਵੇਂ ਏਰੀਆ ਵਿੱਚ ਸਟਾਰਟ ਹੋ ਚੁੱਕੀ ਹੈ। ਤੇ ਵਢਾਈ ਸਮੇਂ ਕੁਝ ਜ਼ਰੂਰੀ ਸਾਵਧਾਨੀਆਂ, ਕਿੰਨੇ ਪਰਸੈਂਟ ਫਲੀਆਂ ਪੱਕਣ ਦੇ ਆਪਾਂ ਕਿੰਨੀ ਡੋਜ਼ ਲੈ ਕੇ ਸਪਰੇਅ ਕਰਨੀ ਆ, ਇਸ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖੋ ਤੇ ਜਾਣਕਾਰੀ ਚੰਗੀ ਲੱਗੇ ਤਾਂ ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਵੀ ਕਰਿਓ। ਹਾਂਜੀ ਕਿਸਾਨ ਭਰਾਵੋ, ਇਸ ਸਾਲ ਮੂੰਗੀ ਦੀ ਕਾਫੀ ਵੱਡੇ ਏਰੀਏ ਵਿੱਚ ਬਜਾਂਦ ਹੋਈ ਹੈ ਤੇ ਜੇ ਤੁਹਾਡੀ ਮੂੰਗੀ ਦੀ ਫਸਲ ਵਿੱਚ ਪਝੱਤਰ ਤੋਂ ਅੱਸੀ ਪਰਸੈਂਟ ਤੱਕ ਫਲੀਆਂ ਪੱਕ ਚੁੱਕੀਆਂ ਤੇ ਤੁਸੀਂ ਮੌਸਮ ਨੂੰ ਧਿਆਨ ਵਿੱਚ ਰੱਖ ਕੇ ਮੌਸਮ ਸਾਫ਼ ਵਿੱਚ ਤੁਸੀਂ ਮੂੰਗੀ ਦੀ ਵਢਾਈ ਕਰ ਸਕਦੇ ਆ। ਮੂੰਗੀ ਦੀ ਵਢਾਈ ਕੰਬਾਈਨ ਨਾਲ ਕਰਨੀ ਜਾਂ ਹੜੰਬੇ ਨਾਲ ਕਰਨੀ, ਉਹ ਤੁਹਾਡਾ ਆਪਦਾ ਨਿੱਜੀ ਫੈਸਲਾ। ਜੇ ਹੜੰਬੇ ਨਾਲ ਕਰਨੀ ਤਾਂ ਉਸ ਨੂੰ ਦੋ ਦਿਨ ਪਹਿਲਾਂ ਕੱਟ ਕੇ ਰੱਖ ਸਕ ਰੱਖ ਲਓ। ਜਦੋਂ ਥੋੜ੍ਹੀ ਜਿਹੀ ਫਸਲ ਉਸ ਦੇ ਪੱਤੇ ਮੁਰਝਾ ਜਾਣ, ਥੋੜ੍ਹੇ ਸੁੱਕ ਜਾਣ, ਉਸ ਤੋਂ ਬਾਅਦ ਤੁਸੀਂ ਹੜੰਬੇ ਨਾਲ ਇਸ ਨੂੰ ਕੱਢ ਸਕਦੇ ਆ। ਤੁਹਾਨੂੰ ਲੇਬਰ ਵਗੈਰਾ ਦੀ ਸਮੱਸਿਆ ਆ ਰਹੀ ਤਾਂ ਤੁਸੀਂ ਕੰਬਾਈਨ ਨਾਲ ਵੱਢਣ ਦਾ ਮਨ ਬਣਾਇਆ ਤਾਂ ਉਸ ਦੇ ਲਈ ਤੁਸੀਂ ਸਪਰੇਅ ਦੀ ਵਰਤੋਂ ਕਰ ਰਹੇ ਆ ਤਾਂ ਸਪਰੇਅ ਦੀ ਵਰਤੋਂ ਕਰਨ ਸਮੇਂ ਜ਼ਰੂਰੀ ਸਾਵਧਾਨੀਆਂ ਵੱਲ ਜ਼ਰੂਰ ਧਿਆਨ ਦਿਓ। ਨੰਬਰ ਇੱਕ ਤੇ ਪਹਿਲਾਂ ਮੌਸਮ ਦੇਖੋ ਵੀ ਆਉਣ ਵਾਲੇ ਦੋ ਚਾਰ ਦਿਨ ਸਾਡੇ ਏਰੀਏ ਵਿੱਚ ਮੌਸਮ ਸਾਫ਼ ਹੈ, ਫਿਰ ਹੀ ਸਪਰੇਅ ਕਰਨ ਦਾ ਫੈਸਲਾ ਲਓ। ਸਪਰੇਅ ਕਰਨ ਸਮੇਂ ਹਵਾ ਬਿਲਕੁਲ ਵੀ ਨਾ ਚੱਲਦੀ ਹੋਵੇ ਤੇ ਡੋਜ਼ ਲੈਣੀ ਤੁਸੀਂ ਅੱਠ ਸੌ ਐਮ ਐਲ ਤੋਂ ਲੈ ਕੇ ਇੱਕ ਲੀਟਰ ਤੱਕ। ਟੈਕਨੀਕਲ ਨੇਮ ਹੈਗਾ ਪੈਰਾਕੁਇਟ ਡਿਕਲੋਰਾਈਡ, ਚੌਵੀ ਪਰਸੈਂਟ ਐਸ ਐਲ ਫਾਰਮੂਲੇਸ਼ਨ 'ਚ ਆਉਂਦੀ ਆ, ਬਾਏ ਨੇਮ gramoxone 'ਤੇ ਆਉਂਦੀ ਹੈ। ਜੇ ਕਿਸੇ ਹੋਰ ਕੰਪਨੀ ਦੀ ਮਿਲਦੀ ਹੈ ਤਾਂ ਤੁਸੀਂ ਉਸ ਦੀ ਵੀ ਵਰਤੋਂ ਕਰ ਸਕਦੇ ਆ। ਸਪਰੇਅ ਤੁਸੀਂ ਇਸ ਦੀ ਪਹਿਲਾਂ ਇੱਕ ਸਾਈਡ ਨੂੰ ਕਰਨੀ ਹੈ, ਫਿਰ ਦੂਸਰੀ ਸਾਈਡ ਨੂੰ ਕਰਨੀ ਹੈ, ਯਾਨੀ ਕਿ ਪਲੱਸ ਦੇ ਨਿਸ਼ਾਨ ਵਿੱਚ ਸਪਰੇਅ ਕਰਨੀ ਆ। ਦੋ ਸੌ ਲੀਟਰ ਪਾਣੀ ਵਿੱਚ ਸਪਰੇਅ ਕਰਨੀ ਹੈ। ਸੌ ਲੀਟਰ ਦੂਸਰੀ ਸਾਈਡ ਲਾ ਸਕਦੇ ਹੋ, ਸੌ ਲੀਟਰ ਦੂਸਰੀ ਸਾਈਡ ਲਾ ਸਕਦੇ ਹੋ। ਇਹ ਨਹੀਂ ਵੀ ਦੋ ਲੀਟਰ ਪਾ ਲੈਣੇ ਤੇ ਸਪਰੇਅ ਕਰ ਦੇਣੀ ਇੱਕ ਸਾਈਡ ਨੂੰ। ਉਹ ਜਿਹੜੇ ਜਿਹੜੇ ਪੱਤਿਆਂ ਤੇ ਨਹੀਂ ਪਊਗੀ ਦਵਾਈ, ਉਹ ਹਰੇ ਰਹਿ ਜਾਣਗੇ, ਬਾਕੀ ਸੁੱਕ ਜਾਣਗੇ। ਇਸ ਦੀ ਡੋਜ਼ ਇੱਕ ਲੀਟਰ ਹੀ ਵਧੀਆ ਕੰਮ ਕਰ ਰਹੀ ਆ, ਜ਼ਿਆਦਾ ਓਵਰਡੋਜ਼ ਵਰਤੋਂ ਕਰਨ ਦੀ ਕੋਈ ਜ਼ਰੂਰਤ ਨਹੀਂ। ਹੱਦ ਤੋਂ ਜ਼ਿਆਦਾ ਦਵਾਈਆਂ ਵਰਤਾਂਗੇ ਤਾਂ ਆਪਣੇ ਉੱਤੇ ਨੁਕਸਾਨ ਦੇਖਣ ਨੂੰ ਮਿਲ ਸਕਦੇ ਆ। ਹਾਂਜੀ ਕਿਸਾਨ ਭਰਾਵੋ, ਇੱਕ ਨਾ ਮੂੰਗੀ ਵਿੱਚ ਕਾਫੀ ਕਿਸਾਨ ਭਰਾ ਬਹੁਤ ਵੱਡੀ ਗਲਤੀ ਕਰਦੇ ਆ ਕਿ ਫਸਲ ਹਜੇ ਅੱਧੀ ਪੱਕੀ ਹੁੰਦੀ ਹੈ ਤੇ ਪਹਿਲਾਂ ਸਪਰੇਅ ਕਰ ਦਿੰਦੇ ਆ। ਉਸ ਨਾਲ ਕੋੜਕੂ ਜ਼ਿਆਦਾ ਬਣਦੇ ਆ, ਹਰੇ ਦਾਣੇ ਹੁੰਦੇ ਉਹ ਪਿਚਕ ਜਾਂਦੇ ਆ ਤੇ ਮੂੰਗੀ ਦੀ ਕੁਆਲਿਟੀ ਵੀ ਬਹੁਤ ਲੋ ਹੋ ਜਾਂਦੀ ਤੇ ਮਾਰਕੀਟ ਦੇ ਵਿੱਚ ਚੰਗਾ ਰੇਟ ਵੀ ਨਹੀਂ ਮਿਲਦਾ। ਆਪਦੇ ਖੇਤ ਨੂੰ ਬਿਲਕੁਲ ਪ੍ਰੋਪਰ ਦੇਖ ਕੇ ਫੇਰ ਹੀ ਸਪਰੇਅ ਕਰਨੀ ਆ ਤੇ ਸਪਰੇਅ ਸਾਫ਼ ਮੌਸਮ ਕਰਨ ਵਿੱਚ ਕਰਨੀ ਹੈ। ਸਪਰੇਅ ਕਰਨ ਤੋਂ ਬਾਅਦ ਅਠਤਾਲੀ ਘੰਟੇ ਘੱਟੋ ਘੱਟ, ਜੇ ਤੁਹਾਡੇ ਕੋਲ ਟਾਈਮ ਜ਼ਿਆਦਾ ਹੈਗਾ ਤਾਂ ਤੁਸੀਂ ਬਹੱਤਰ ਘੰਟਿਆਂ ਬਾਅਦ ਮੂੰਗੀ ਦੀ ਕਟਾਈ ਕਰਨੀ ਹੈ। ਮੂੰਗੀ ਦੀ ਕਟਾਈ ਕਰਨ ਸਮੇਂ ਖੇਤ ਵਿੱਚ ਵੱਟਾਂ ਵਗੈਰਾ ਦਾ ਧਿਆਨ ਰੱਖਣਾ ਵੀ ਵੱਟਾਂ ਵਿੱਚ ਨਾ ਆ ਜਾਣ। ਕਈ ਵਾਰੀ ਇੱਦਾਂ ਕੀ ਹੁੰਦਾ ਕਿ ਮੂੰਗੀ ਨਾਲ ਮਿੱਟੀ ਜ਼ਿਆਦਾ ਆ ਜਾਂਦੀ ਤੇ ਮੂੰਗੀ ਦੀ ਕੁਆਲਿਟੀ ਤੇ ਉਸ 'ਤੇ ਵੀ ਜ਼ਿਆਦਾ ਅਸਰ ਪੈਂਦਾ। ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਮੂੰਗੀ ਦੀ ਕਟਾਈ ਕਰਨੀ ਹੈ ਤੇ ਮੂੰਗੀ ਦੀ ਆਪਾਂ ਸਾਂਭ ਸੰਭਾਲ ਕਿਵੇਂ ਕਰਨੀ, ਇਸ ਨੂੰ ਸਟੋਰ ਕਿਵੇਂ ਕਰ ਸਕਦੇ ਹਾਂ, ਇਸ ਦੇ ਸੰਬੰਧ ਵਿੱਚ ਇਸ ਤੋਂ ਅਗਲੇ ਪਾਰਟ ਵਿੱਚ ਗੱਲ ਕਰਾਂਗੇ। ਧੰਨਵਾਦ ਜੀ।